ਗੁਰੂ ਖਾਲਸਾ ਪੰਥ ਨੇ ਆਪਣੇ ਨਾਂ ਦਾ ਸਿੱਕਾ ਜਾਰੀ ਕੀਤਾ। ਉਹ ਸਿੱਕੇ ਦੇ ਉੱਤੇ ਜੋ ਅੱਖਰ ਉਕਰੇ, ਉਹ ਸੀਗੇ ਦੇਗੋ ਤੇਗੋ ਫਤਿਹੋ ਨੁਸਰਤ ਬੇਦਰੰਗ, ਜਾਫਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ। ਲੋਕਾਂ ਨੂੰ ਇੱਕ ਵਚਨ ਦਿੱਤਾ। ਵਚਨ ਇਹ ਦਿੱਤਾ ਕਿ ਇਸ ਰਾਜ ਦੇ ਵਿੱਚ ਹਰ ਕਿਸੇ ਦੀ ਦੇਗ ਦੀ ਫਤਿਹ ਹੋਏਗੀ, ਤੇਗ ਦੀ ਫਤਿਹ ਹੋਏਗੀ। ਜੋ ਬੁਨਿਆਦੀ ਜ਼ਰੂਰਤਾਂ ਨੇ, ਜੋ ਤੁਹਾਡੀਆਂ ਬੇਸਿਕ ਅਸੈਂਸ਼ੀਅਲ ਨੀਡਸ ਨੇ, ਰੋਟੀ, ਕੱਪੜਾ, ਮਕਾਨ, ਇਹਨਾਂ ਦੀ ਪੂਰਤੀ ਹੋਏਗੀ, ਇਹਨਾਂ ਦੀ ਫਤਿਹ ਹੋਏਗੀ। ਤੇ ਤੇਗ, ਤੇਗ ਮੀਨੇ ਜਸਟਿਸ। ਔਰ ਤੀਸਰੀ ਗੱਲ ਕਹੀ ਕਿ ਨੁਸਰਤ ਬੇਦਰੰਗ। ਨੁਸਰਤ ਮੀਨੇ ਹੁੰਦੀ ਕੁਮਕ, ਸਹਾਇਤਾ। ਬੇਦਰੰਗ ਹੁੰਦੀ ਬਿਨਾਂ ਦੇਰ। ਇਹ ਫਾਰਸੀ ਦਾ ਲਫ਼ਜ਼ ਸਾਰੇ। ਉਹ ਕਹਿੰਦੇ ਬਿਨਾਂ ਦੇਰ ਹਰੇਕ ਲੋੜਵੰਦ ਦੀ ਲੋੜ ਪੂਰੀ ਕੀਤੀ ਜਾਏਗੀ। ਕਰੋੜ ਸਿੰਘੀਆ ਮਿਸਲ ਸੀਗੀ ਬਾਬਾ ਬਘੇਲ ਸਿੰਘ ਹੋਣਾਂ ਦੀ, ਉਹਨਾਂ ਦਾ ਰਾਜ ਵੀ ਦਸੂਹੇ ਤੋਂ ਲੈ ਕਰਕੇ ਛਛਰੌਲੀ ਤੱਕ ਸੀਗਾ, ਜਮਨਾ ਨਦੀ ਦੇ ਤੱਟ ਤੱਕ। ਦੋ ਬਹੁਤ ਜ਼ਿਆਦਾ, ਸਭ ਤੋਂ ਵੱਡੀਆਂ ਮਿਸਲਾਂ ਇਹੀ ਸੀਗੀਆਂ ਦੋ। ਇਹਨਾਂ ਮਿਸਲਾਂ ਦੇ ਸਦਕਾ ਹੀ 20 ਸਾਲ ਦਿੱਲੀ ਦੇ ਵਿੱਚ ਲੜਾਈ ਲੜੀ। ਰਹਿੰਦੇ ਸਮੇਂ ਤੱਕ ਜਦੋਂ ਵੀ ਸਿੱਖਾਂ ਦੇ ਉੱਤੇ ਕੋਈ ਵਿਖੜਾ ਸਮਾਂ ਆਉਂਦਾ, ਕੋਈ ਔਖਾ ਸਮਾਂ ਆਇਆ, ਤੋ ਇਸ ਸਮੇਂ ਦੇ ਇਤਿਹਾਸ ਨੇ, ਇਸ ਸੁਨਹਿਰੀ ਸਮੇਂ ਦੇ ਇਤਿਹਾਸ ਨੇ, 18ਵੀਂ ਸਦੀ ਦੇ ਇਤਿਹਾਸ ਨੇ ਸਾਨੂੰ ਸੇਧ ਦਿੱਤੀ, ਸੋਝੀ ਦਿੱਤੀ ਔਰ ਔਖੀਆਂ ਘਾਟੀਆਂ ਪਾਰ ਕਰਨ ਦੇ ਲਈ ਉਤਸ਼ਾਹ ਦਿੱਤਾ। ਸਾਡੇ ਜਿਹੜੇ ਜਜ਼ਬੇ ਆ, ਉਹ ਪ੍ਰਜਵਲਿਤ ਕੀਤੇ। 1748 ਦਾ ਸਮਾਂ ਹੋਇਆ ਜਦੋਂ ਸਿੱਖਾਂ ਨੇ ਪਹਿਲੀ ਵਾਰੀ ਇਹ 11 ਮਿਸਲਾਂ ਬਣਾਈਆਂ ਮਾਰਚ ਮਹੀਨੇ ਦੇ ਵਿੱਚ ਹੋਲੇ ਮਹੱਲੇ ਦੇ ਉੱਤੇ। 1753 ਦੇ ਵਿੱਚ ਸਿੱਖਾਂ ਨੇ ਇਸ ਪੰਜਾਬ ਦੇ ਜਿਹੜੇ ਪੰਜ ਸੂਬੇ ਹੋਏ ਨੇ, ਦੇਸ਼ ਪੰਜਾਬ ਦੇ, ਸੂਬਾ ਸਰਹੰਦ, ਸੂਬਾ ਬਿਸਤ ਦੁਆਬ, ਜਿਹਨੂੰ ਸੂਬਾ ਜਲੰਧਰ ਵੀ ਕਹਿੰਦੇ ਰਹੇ, ਸੂਬਾ ਲਾਹੌਰ, ਸੂਬਾ ਮੁਲਤਾਨ, ਤੇ ਜਿਹੜਾ ਬਿਲਕੁਲ ਉੱਤਰ 'ਚ ਜੇਹਲਮ, ਅਟਕ, ਪੋਠੋਹਾਰ ਦਾ ਇਲਾਕਾ, ਉਹਨੂੰ ਸੂਬਾ ਚਾਰ ਮਹਿਲ ਕਹਿੰਦੇ ਸੀਗੇ। ਇਹਨਾਂ ਪੰਜ ਸੂਬਿਆਂ ਦੇ ਵਿੱਚ ਰਾਖੀ ਪ੍ਰਬੰਧ ਕੀਤਾ ਕਾਇਮ 1753 'ਚ। ਔਰ ਸਮੇਂ ਨੇ, ਪਾਤਸ਼ਾਹ ਜੀ ਨੇ ਪਰਖਾਂ ਦੇ ਵਿੱਚੋਂ ਖਾਲਸਾ ਜੀ ਨੂੰ ਲੰਘਾਇਆ। ਜਿਹੜਾ ਪਰਖਾਂ ਦੇ ਵਿੱਚੋਂ ਸੁਰਖਰੂ ਹੋ ਕੇ ਖਾਲਸਾ ਜੀ ਬਚਿਆ, ਉਹਨਾਂ ਨੇ ਜਨਵਰੀ 1764 ਦੇ ਵਿੱਚ ਸਭ ਤੋਂ ਪਹਿਲਾਂ ਸੂਬਾ ਸਰਹੰਦ ਜਿੱਤਿਆ ਔਰ ਉਸ ਤੋਂ ਥੋੜ੍ਹੇ ਹੀ ਸਮੇਂ ਬਾਅਦ ਸੂਬਾ ਸਹਾਰਨਪੁਰ ਤੇ ਇਹ ਸੂਬਾ ਬਿਸਤ ਦੁਆਬ, ਇੱਥੇ ਗੁਰੂ ਖਾਲਸਾ ਪੰਥ ਦਾ ਪੱਕੇ ਤੌਰ ਤੇ ਰਾਜ ਹੋਇਆ। ਜਿਹੜਾ ਰਾਖੀ ਪ੍ਰਬੰਧ ਸੀਗਾ ਪਿਛਲੇ ਕੁਝ ਸਮੇਂ ਤੋਂ ਚੱਲਿਆ ਆ ਰਿਹਾ, ਕੁਝ ਇੱਕ ਦਹਾਕੇ ਤੋਂ, ਉਹ ਰਾਜ ਪ੍ਰਬੰਧ ਦੇ ਵਿੱਚ ਬਦਲਿਆ। ਸੋ ਇਹ ਰਾਜ, ਮਿਸਲਾਂ ਦਾ ਰਾਜ 1764 ਦੇ ਵਿੱਚ ਲਗਭਗ ਹੋ ਗਿਆ ਸੀਗਾ, ਪਰ ਪੂਰੇ ਪੱਕੇ ਪੈਰੀਂ ਪੂਰੇ ਪੰਜਾਬ ਦੇ ਵਿੱਚ 1765 ਤੱਕ ਹੋਇਆ। ਪੂਰਾ ਸਾਲ ਲੱਗਾ ਪੂਰਾ ਪੰਜਾਬ ਜਿੱਤਣ ਨੂੰ। ਤੇ 1765 ਦੇ ਵਿੱਚ ਗੁਰੂ ਖਾਲਸਾ ਪੰਥ ਨੇ ਆਪਣੇ ਨਾਂ ਦਾ ਸਿੱਕਾ ਜਾਰੀ ਕੀਤਾ।
ਤੇ ਉਹ ਸਿੱਕੇ ਦੇ ਉੱਤੇ ਜੋ ਅੱਖਰ ਉਕਰੇ, ਉਹ ਸੀਗੇ ਦੇਗੋ ਤੇਗੋ ਫਤਿਹੋ ਨੁਸਰਤ ਬੇਦਰੰਗ, ਜਾਫਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ। ਕਿ ਇਹ ਰਾਜ ਜਿੱਦਾਂ ਪਹਿਲਾਂ ਰਾਜ ਦੀ ਜੋ ਬਣਤਰ ਰਹੀ ਕਿ ਜਿਸ ਧਰਮ ਦਾ, ਜਿਸ ਕੌਮ ਦਾ, ਜਿਸ ਕਬੀਲੇ ਦਾ ਰਾਜ ਹੋ ਜਾਏ, ਉਹੀ ਸਿਰਮੌਰ ਹੁੰਦੇ ਸੀਗੇ, ਬਾਕੀ ਸਾਰੇ ਉਹਨਾਂ ਦੇ ਦੋਮ ਅਹਿਲਕਾਰ ਹੁੰਦੇ ਸੀਗੇ। ਉਹਨਾਂ ਦੇ ਇੱਕ ਬੰਦੇ ਦੇ ਨਾਂ ਦਾ ਜਿਹੜਾ ਬਾਦਸ਼ਾਹ ਹੋਏ, ਉਹਨਾਂ ਦੇ ਨਾਂ ਦੇ ਹੀ ਜਿਹੜੇ ਸਿੱਕੇ ਚੱਲਦੇ ਰਹੇ। ਅੱਜ ਵੀ ਤੁਸੀਂ ਦੇਖੋ ਕਿ ਅੱਜ ਵੀ ਜਿੰਨੇ ਮਰਜ਼ੀ ਡੈਮੋਕ੍ਰੇਸੀ ਆ ਗਈ, ਸਿੱਕੇ ਦੇ ਉੱਤੇ ਜਿਹੜੀ ਫੋਟੋ ਆ ਉਹਨਾਂ ਦੇ ਕਿਸੇ ਇੱਕ ਲੀਡਰ ਦੀ ਹੀ ਹੁੰਦੀ, ਬੰਦੇ ਦੀ ਹੀ ਹੁੰਦੀ। ਚਾਹੇ ਇੰਗਲੈਂਡ ਦੇ ਵਿੱਚ ਰਾਣੀ ਦੀ ਆ, ਚਾਹੇ ਇੱਥੇ ਐਮ.ਕੇ. ਗਾਂਧੀ ਦੀ ਆ, ਬੰਦਿਆਂ ਤੱਕ ਹੀ ਆ ਗੱਲ। ਪਰ ਖਾਲਸਾ ਪੰਥ ਨੇ ਉਸ ਵਕਤ ਗੁਰੂ ਨਾਨਕ ਪਾਤਸ਼ਾਹ, ਦਸ਼ਮੇਸ਼ ਪਾਤਸ਼ਾਹ ਜੀ ਦੇ ਨਾਂ ਦਾ ਸਿੱਕਾ ਜਾਰੀ ਕੀਤਾ ਤੇ ਲੋਕਾਂ ਨੂੰ ਇੱਕ ਵਚਨ ਦਿੱਤਾ। ਵਚਨ ਇਹ ਦਿੱਤਾ ਕਿ ਇਸ ਰਾਜ ਦੇ ਵਿੱਚ ਹਰ ਕਿਸੇ ਦੀ ਦੇਗ ਦੀ ਫਤਿਹ ਹੋਏਗੀ, ਤੇਗ ਦੀ ਫਤਿਹ ਹੋਏਗੀ। ਦੇਗ ਮੀਨੇ ਕਿ ਜੋ ਬੁਨਿਆਦੀ ਜ਼ਰੂਰਤਾਂ ਨੇ, ਜੋ ਤੁਹਾਡੀਆਂ ਬੇਸਿਕ ਅਸੈਂਸ਼ੀਅਲ ਨੀਡਸ ਨੇ, ਰੋਟੀ, ਕੱਪੜਾ, ਮਕਾਨ, ਇਹਨਾਂ ਦੀ ਪੂਰਤੀ ਹੋਏਗੀ, ਇਹਨਾਂ ਦੀ ਫਤਿਹ ਹੋਏਗੀ। ਤੇ ਤੇਗ, ਤੇਗ ਮੀਨੇ ਜਸਟਿਸ ਤੇ ਰੱਖਿਆ, ਸਿਕਿਉਰਿਟੀ। ਸਿਕਿਉਰਿਟੀ ਤੇ ਨਿਆਂ ਜਿਹੜਾ ਉਹ ਹਰੇਕ ਨੂੰ ਮਿਲੇਗਾ। ਉਹ ਇਹ ਨਹੀਂ ਹੈ ਕਿ ਇੱਕ ਫਿਰਕੇ ਦੇ ਲਈ, ਇੱਕ ਮਜ਼ਹਬ ਦੇ ਲਈ, ਇੱਕ ਜਾਤ ਦੇ ਲਈ, ਇੱਕ ਕਬੀਲੇ ਲਈ, ਇੱਦਾਂ ਨਹੀਂ, ਸਾਰਿਆਂ ਦੇ ਲਈ। ਔਰ ਤੀਸਰੀ ਗੱਲ ਕਹੀ ਕਿ ਨੁਸਰਤ ਬੇਦਰੰਗ। ਨੁਸਰਤ ਮੀਨੇ ਹੁੰਦੀ ਕੁਮਕ, ਸਹਾਇਤਾ, ਬੇਦਰੰਗ ਹੁੰਦੀ ਬਿਨਾਂ ਦੇਰ। ਇਹ ਫਾਰਸੀ ਦਾ ਲਫ਼ਜ਼ ਸਾਰੇ। ਉਹ ਕਹਿੰਦੇ ਬਿਨਾਂ ਦੇਰ ਹਰੇਕ ਲੋੜਵੰਦ ਦੀ ਲੋੜ ਪੂਰੀ ਕੀਤੀ ਜਾਏਗੀ ਇਸ ਰਾਜ ਦੇ ਵਿੱਚ। ਇਸ ਨਾਅਰੇ ਦੇ ਨਾਲ ਰਾਜ ਸ਼ੁਰੂ ਹੋਇਆ। ਮਿਸਲਾਂ ਦਾ ਰਾਜ ਦੁਆਬੇ ਦੇ ਵਿੱਚ, ਕਿਉਂਕਿ ਦੁਆਬੇ ਦੇ ਵਿੱਚ ਇਹ ਮਿਸਲ ਬਹੁਤ ਵੱਡੀ ਮਿਸਲ ਸੀਗੀ। ਇਹਨਾਂ ਦਾ ਰਾਜ ਦੁਆਬੇ ਦੇ ਸਾਰੇ ਇਲਾਕੇ 'ਚ ਤਿੰਨ ਰਾਜਧਾਨੀਆਂ ਸੀਗੀਆਂ ਮਿਸਲ ਡੱਲੇਵਾਲੀਆਂ ਦੀਆਂ, ਇੱਕ ਰਾਹੋਂ, ਇੱਕ ਨਕੋਦਰ, ਇੱਕ ਜਗਰਾਉਂ। ਜਿਹੜਾ ਪੁਰਾਣਾ ਮਾਲਵਾ ਸੀਗਾ, ਹੁਣ ਵਾਲਾ ਲੁਧਿਆਣਾ ਜ਼ਿਲ੍ਹਾ ਜਾਂ ਮੋਗਾ ਜ਼ਿਲ੍ਹਾ, ਉਹ ਵੀ ਸਾਰਾ ਇਸੇ ਮਿਸਲ ਦੇ ਅੰਡਰ ਸੀਗਾ। ਤੇ ਰਦੌਰ ਤੱਕ, ਜਮਨਾ ਨਗਰ ਦੇ ਵਿੱਚ ਰਦੌਰ ਪੈਂਦਾ, ਉੱਥੇ ਤੱਕ ਇਹ ਮਿਸਲ ਦਾ ਰਾਜ ਸੀਗਾ। ਤੇ ਦੂਸਰੀ ਵੱਡੀ ਮਿਸਲ ਕਰੋੜ ਸਿੰਘੀਆ ਮਿਸਲ ਸੀਗੀ ਬਾਬਾ ਬਘੇਲ ਸਿੰਘ ਹੁਣਾਂ ਦੀ। ਉਹਨਾਂ ਦਾ ਰਾਜ ਵੀ ਦਸੂਹੇ ਤੋਂ ਲੈ ਕਰਕੇ ਛਛਰੌਲੀ ਤੱਕ ਸੀਗਾ, ਜਮਨਾ ਨਦੀ ਦੇ ਤੱਟ ਤੱਕ। ਦੋ ਬਹੁਤ ਜ਼ਿਆਦਾ, ਸਭ ਤੋਂ ਵੱਡੀਆਂ ਮਿਸਲਾਂ ਇਹੀ ਸੀਗੀਆਂ ਦੋ। ਇਹਨਾਂ ਮਿਸਲਾਂ ਦੇ ਸਦਕਾ ਹੀ 20 ਸਾਲ ਦਿੱਲੀ ਦੇ ਵਿੱਚ ਲੜਾਈ ਲੜੀ। ਇਸ ਤੋਂ ਬਿਨਾਂ ਜਿਹੜੀ ਆਹਲੂਵਾਲੀਆ ਮਿਸਲ ਸੀਗੀ ਜਾਂ ਨਵਾਬ ਕਪੂਰ ਸਿੰਘ ਹੁਣਾਂ ਦੀ ਮਿਸਲ ਸੀਗੀ, ਇਹਨਾਂ ਦਾ ਰਾਜ ਰਿਹਾ ਦੁਆਬੇ ਦੇ ਵਿੱਚ ਚਾਰਾਂ ਮਿਸਲਾਂ ਦਾ। ਤੇ ਇਹ ਸਰਦਾਰ ਦੋਨੋਂ 1807 ਦੇ ਵਿੱਚ ਚੜ੍ਹਾਈ ਕੀਤੇ। ਉਸ ਤੋਂ ਬਾਅਦ ਮਿਸਲਾਂ ਦਾ ਰਾਜ ਜਿਹੜਾ ਉਹ ਮੁੱਕਿਆ ਤੇ ਇੱਕ ਮਿਸਲ ਦਾ ਰਾਜ ਸਰਦਾਰ ਰਣਜੀਤ ਸਿੰਘ ਸ਼ੁਕਰਚੱਕੀਆ ਦਾ ਰਾਜ ਸ਼ੁਰੂ ਹੋਇਆ।